ਉਹ ਜਨਾਬ।
ਹਾਂਜੀ।
ਉਹ ਇਹਨੂੰ ਫੜਿਆ ਦਾ ਕੋਈ ਹੱਲ ਕੋਈ?
ਉਹ ਦਫਾ ਕਰ ਪਰੇ, ਰਹਿਣ ਦੇ ਨੂੰ। ਹੈ ਚਿੱਟਾ ਲਾ ਲਾ ਮੱਤ ਵੱਜੀ ਪਈ ਇਹਨਾਂ ਦੀ, ਰਹਿਣ ਦੇ ਨੂੰ। ਦੱਸ, ਆਹੀ ਇਹੋ ਕੰਮ ਰਹਿ ਗਿਆ ਸਾਡੇ ਕੋਲ।
ਸਤਿ ਸ਼੍ਰੀ ਅਕਾਲ ਜੀ ਜਨਾਬ।
ਸਤਿ ਸ੍ਰੀ ਅਕਾਲ ਜੀ, ਆਓ ਜੀ, ਆਓ ਜੀ ਆਇਆਂ ਨੂੰ ਜੀ। ਆਓ ਆਓ, ਬੈਠੋ ਬੈਠੋ।
ਸਤਿ ਸ਼੍ਰੀ ਅਕਾਲ ਜੀ ਜਨਾਬ।
ਕੀ ਹਾਲ ਜੀ?
ਵਧੀਆ ਜੀ, ਵਧੀਆ।
ਹਾਂਜੀ।
ਜਨਾਬ, ਮੈਂ ਮੌਜੂਦਾ ਮੈਂਬਰ ਪੰਚਾਇਤ ਆ।
ਹਾਂਜੀ।
ਇਹ ਨੰਬਰਦਾਰ ਜੀ ਨਾਲ ਮੇਰੇ।
ਮੈਂ ਨੰਬਰਦਾਰ ਹਾਂ ਜੀ।
ਤੇ ਨਹੀਂ, ਜਨਾਬ ਦੇ ਕੋਲ ਹੁਕਮ ਨਹੀਂ ਜੀ, ਬੇਨਤੀ ਕਰ ਸਕਦੇ
ਹਾਂਜੀ, ਹੁਕਮ ਕਰੋ।
ਨਹੀਂ, ਬੇਨਤੀ ਕਰਨਾ ਹੈ ਜਨਾਬ।
ਆ।
ਚਲੋ ਫਿਰ ਬੇਨਤੀ ਕਰ ਲੋ।
ਜਨਾਬ, ਉਹ ਸਾਡਾ ਮੁੰਡਾ ਤੁਸੀਂ ਫੜ ਕੇ ਲਿਆਂਦਾ ਸੀ।
ਅੱਛਾ, ਕਬੂਤਰ ਜਿਹਾ ਤੁਹਾਡਾ?
ਸਾਡਾ ਜੀ, ਵੋਟਾਂ ਸਾਡੀਆਂ ਪੱਕੀਆਂ ਵੋਟਾਂ ਜੀ।
ਅੱਛਾ, ਤੁਹਾਡੀਆਂ ਵੋਟਾਂ।
ਹਾਂਜੀ ਹਾਂਜੀ।
ਤੇ ਤੁਹਾਡੀਆਂ ਵੋਟਾਂ ਕੀ ਕਰਦੀਆਂ ਫਿਰਦੀਆਂ, ਤੁਹਾਨੂੰ ਪਤਾ ਸੀ?
ਉਹ ਜਨਾਬ, ਤੇ ਜਦੋਂ ਹਨੇਰੀ ਚੁੱਲੀ ਨਸ਼ੇ ਦੇ ਵਿੱਚ ਕਰ ਕੀ ਸਕਦੇ, ਸਰਕਾਰ ਤੇ ਕੋਈ ਕੰਮ ਕਰ ਨਹੀਂ ਰਹੀ।
ਕਿਉਂ ਸਰਕਾਰ ਕਿਉਂ ਨਹੀਂ ਕਰ ਰਹੀ? ਫੜ ਕੇ ਅੰਦਰ ਕੀਤਾ ਤਾਂ ਹੈਗਾ, ਹੋਰ ਇਹਦੀ ਆਰਤੀ ਉਤਾਰਨ ਲਈ ਅੰਦਰ ਰੱਖਿਆ ਨੂੰ ਹੈ।
ਉਹ ਜਨਾਬ ਜੀ, ਤੁਸੀਂ ਫਾਰਮੈਲਿਟੀ ਜਿਹੜੀ ਕਰਨੀ ਕਰੋ।
ਜਨਾਬ,
ਉਹ ਗੱਲ ਸੁਣੋ ਨੰਬਰਦਾਰੋ, ਜੋ ਵੀ ਹੈ ਤੁਸੀਂ ਆਏ ਜੇ ਹੈ, ਉਹ ਜੇ ਅਸੀਂ ਕੋਈ ਬੰਦੇ ਫੜਦੇ ਆ, ਤੁਸੀਂ ਛਡਾਉਣ ਆ ਜਾਂਦੇ, ਕਮਾਲ ਦੀ ਗੱਲ ਆ ਤੁਹਾਡੀ।
ਜਨਾਬ,
ਮੁੜ ਕੇ ਕਹਿੰਦੇ ਪੁਲਿਸ ਕੰਮ ਨਹੀਂ ਕਰਦੀ।
ਜਨਾਬ, ਕੀ ਕਰੀਏ ਫਿਰ, ਵੋਟਾਂ ਵਾਟਾਂ ਪਾਉਂਦੇ ਪਿੰਡ, ਤੁਹਾਨੂੰ ਪਤਾ ਮਾੜਾ ਮੋਟਾ ਕਰਨਾ ਹੀ ਪੈਂਦਾ।
ਚਿੱਟਾ ਲਾਉਣਾ ਤੇ ਚਿੱਟਾ ਵੇਚਣਾ ਬਹੁਤ ਵੱਡਾ ਗੁਨਾਹ ਵਾ। ਇਹ ਦੋਵੇਂ ਕੰਮ ਕਰਦਾ ਪਿਆ, ਲਾਉਂਦਾ ਵੀ ਪਿਆ ਤੇ ਵੇਚਦਾ ਵੀ ਪਿਆ ਸੀ। ਉਹ ਮੁਨਸ਼ੀ ਸਾਡੇ ਨੇ ਫੜਿਆ।
ਉਹ ਜਨਾਬ, ਚਲੋ ਜਨਾਬ, ਇਹਨੂੰ ਕਿਤੇ ਸੈਂਟਰ ਸੁੰਟਰ 'ਚ ਘੱਲ ਦਾਂਗੇ, ਇੱਕ ਵਾਰੀ ਬਖਸ਼ੋ ਇਹਨੂੰ ਤੁਸੀਂ।
ਨਹੀਂ ਬਖਸ਼ਣਾ ਨਹੀਂ। ਸਾਡੀ ਸਰਕਾਰ ਨੇ ਕਿਹਾ ਵਾ ਕਿ ਜਿਹੜਾ ਵੇਚਦਾ ਉਹਦੇ ਤੇ ਘਰ ਢਾ ਦੋ ਤੇ ਜਿਹੜਾ ਚਿੱਟਾ ਲਾਉਂਦਾ ਉਹਨੂੰ ਫੜ ਕੇ ਅੰਦਰ ਕਰੋ। ਬਸ ਅਸੀਂ ਉਹ ਕੰਮ ਕਰਤਾ।
ਉਹ ਗੱਲ ਸੁਣ ਮੈਂਬਰ ਪੰਚਾਇਤਾਂ ਮੇਰੀ, ਉਹ ਤੈਨੂੰ ਪਤਾ ਆ ਨਵੀਂ ਮੁਹਿੰਮ ਜੀ ਤੁਰੀ ਆ ਯੁੱਧ ਨਸ਼ਿਆਂ ਦੇ ਵਿਰੁੱਧ, ਉਹ ਤੁਸੀਂ ਉਹਦੀ ਮਾੜੀ ਮੋਟੀ ਸ਼ਰਮ ਕਰ ਲਓ। ਹੈਂ, ਤੁਸੀਂ ਛੜਾਈ ਜਾਂਦੇ ਜੋ, ਅਸੀਂ ਫੜੀ ਜਾਂਦੇ ਆ। ਨਸ਼ਾ ਛੱਡੂ ਕਿੱਦਾਂ?
ਪਰ ਜਨਾਬ ਕੀ
ਉਹ ਜਗਜੀਤ ਸਿੰਘ, ਇਹ ਕੰਮ ਕਰ ਹਾਂ, ਇਹਨਾਂ ਨੂੰ ਯਾਰ ਅੰਦਰ ਕਰ।
ਉਹ ਜਨਾਬ, ਫਿਰ ਲੱਗਦਾ ਐਮਐਲਏ ਦਾ ਫੋਨ ਕਰਾਉਣਾ ਪੈਣਾ।
ਤੂੰ ਜਿਹਦਾ ਮਰਜ਼ੀ ਕਰਾ ਲਾ, ਮੈਂ ਕਿਸੇ ਤੋਂ ਡਰਦਾ ਨਹੀਂ ਆ, ਕਿਸੇ ਦੀ ਧੌਂਸ ਨਾ ਮੈਨੂੰ ਦੇ ਐਵੇਂ।
ਐਮਐਲਏ ਅਸੀਂ ਬਣਾਇਆ ਵਾ, ਤੁਸੀਂ ਨਹੀਂ ਬਣਾਇਆ।
ਅੱਛਾ,
ਜਿੱਦਾਂ ਇਹ ਸਾਡਾ ਵੋਟਰ ਸੀ, ਉਹਦੀ ਵੋਟਾਂ ਵਾ।
ਤੂੰ ਏਦਾਂ ਕਰ ਹਾਂ, ਤੂੰ ਐਮਐਲਏ ਦਾ ਫੋਨ ਕਰਾ, ਤੇਰੇ ਐਮਐਲਏ ਨੂੰ ਵੇਖ ਲੈਨੇ ਆ।
ਹਾਂ।
ਕਰਾ, ਲਵਾ ਲਾ ਲਾ ਫੋਨ ਲਾ।
ਜਨਾਬ, ਏਦਾਂ ਕਿੱਦਾਂ ਲਾ ਦਈਏ?
ਨਹੀਂ ਲਾ ਹੁਣ।
ਏਦਾਂ ਕਿੱਦਾਂ ਲਾ ਦਈਏ?
ਇਹ ਲਾਵਾਂਗੇ, ਆਪੇ ਤੁਹਾਨੂੰ ਫੋਨ ਕਰੂਗਾ।
ਤੁਹਾਨੂੰ ਫੋਨ ਕਰਾਵਾਂਗੇ ਜਿੱਦਾਂ ਤੁਹਾਨੂੰ।
ਮੈਨੂੰ ਜਿਹਦਾ ਮਰਜ਼ੀ ਫੋਨ ਕਰਾ ਦਿਓ, ਮੈਨੂੰ ਕੋਈ ਕਿਸੇ ਦਾ ਡਰ ਨਹੀਂ।
ਤੁਸੀਂ ਦੱਸੋ, ਬੰਦਾ ਛੱਡਣਾ ਕਿ ਨਹੀਂ ਛੱਡਣਾ?
ਨਹੀਂ ਛੱਡਣਾ।
ਅੱਛਾ
ਜਨਾਬ, ਦੋ ਹਰਫੀ ਗੱਲ, ਇੱਕ ਵਾਰੀ ਦੱਸ ਦਿਓ ਵੀ ਛੱਡਣਾ ਕਿ ਨਹੀਂ, ਬਾਕੀ ਅਸੀਂ ਆਪੇ ਐਮਐਲਏ ਜਾਣੇ ਤੇ ਅਸੀਂ ਜਾਣੀਏ।
ਚਲੋ ਠੀਕ ਹੈ ਫਿਰ, ਤੁਸੀਂ ਜਾਣੋ ਤੇ ਐਮਐਲਏ ਜਾਣੋ ਹੁਣ। ਚਲੋ ਸ਼ਾਬਾਸ਼, ਤਿੱਤ ਬੰਨੋ।
ਮੈਂਬਰਾ, ਨੰਬਰਦਾਰ ਜੀ, ਗੱਲ ਸੁਣ ਮੇਰੀ, ਇਹਦੀ ਬਦਲੀ ਇੱਥੋਂ ਕਰਾਉਣੀ ਪੈਣੀ ਕਿਤੇ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਜੀ ਜੀ ਸਾਹਿਬ, ਆ ਕਬੂਤਰ ਜੇ ਤਾਂ ਬਾਅਦ ਚ ਵੇਖਾਂ, ਇਹਨਾਂ ਦੋਵਾਂ ਨੂੰ ਅੰਦਰ ਕਰ।
ਉਹ ਗੱਲ ਸੁਣ ਇੱਕ ਮਿੰਟ।
ਨਹੀਂ ਜਨਾਬ।
ਨਾ ਨਾ, ਗੱਲ ਕੀ ਸੁਣਨੀ ਤੁਹਾਡੀ?
ਉਹ ਜਨਾਬ, ਉਹ ਗਰਮ ਨਹੀਂ ਹੋਈਦਾ ਜਨਾਬ, ਇੱਕ
ਤੁਹਾਡੀ ਗੱਲ ਕੀ ਸੁਣੀ ਹੈ? ਤੂੰ ਅੰਦਰ ਕਰ ਇਹਨਾਂ ਨੂੰ।
ਨਹੀਂ ਜਨਾਬ,
ਮਿੰਟ ਆਹ ਮੁੰਸ਼ੀ ਸਮਝਾ ਇਹਨੂੰ।
ਉਹ ਮੇਰੀ ਉਹ 2 ਮਿੰਟ ਚੁੱਪ
ਨਹੀਂ ਜਨਾਬ, ਇਹ
ਇੱਕ ਇੱਕ ਇੱਕ, ਉਹ ਗੱਲ ਸੁਣੋ, ਕੋਈ ਹੁੰਦਾ ਹੈ ਥੋੜਾ ਬਹੁਤਾ, ਚਲੋ ਕੋਈ ਨਹੀਂ, ਜੇ ਨਹੀਂ ਤੇ ਗਲਤੀ ਮੰਨ ਲਈ, ਨਹੀਂ ਕਿਹੜੀ ਗੱਲ ਕੀਤੀ
ਚੁੱਪ।
ਨਹੀਂ ਤਾਂ ਫਿਰ ਠੀਕ
ਤੁਸੀਂ?
ਨਹੀਂ, ਗਲਤੀ ਕਾਹਦੀ ਮੰਨ ਲੈ?
ਉਹ ਤੂੰ
ਤੁਸੀਂ ਸ਼ਰੇਆਮ ਐਮਐਲਏ ਤੇ ਧਮਕੀਆਂ ਦੇਣ ਡਏ ਜੇ।
ਉਹ ਨਹੀਂ ਯਾਰ, ਕਬੂਤਰ ਛੱਡਣਾ ਛੱਡੋ, ਨਹੀਂ ਛੱਡਣਾ ਨਾ ਛੱਡੋ। ਆਹ ਪਿਆ ਜੇ ਕਬੂਤਰ,
ਆ, ਜੋ ਕਰਨਾ ਉਹਨਾਂ ਕਰ ਲਓ।
ਨਹੀਂ ਨਹੀਂ, ਇੱਕ ਮਿੰਟ,
ਆਹ ਨੰਬਰਦਾਰ। ਨਹੀਂ ਨਹੀਂ ਯਾਰ,
ਨਹੀਂ
ਨਾ ਨਾ, ਗੱਲ ਸੁਣੋ ਇੱਕ ਮਿੰਟ, ਹੁਣ ਗੱਲ ਸੁਣ, ਫੜ ਇਹਨਾਂ ਨੂੰ।
ਨਾ ਜੀ ਨਾ, ਨਾ ਜੀ ਨਾ, ਉਹ ਨਾ ਜੀ ਨਾ, ਨਾ ਜੀ ਨਾ, ਬਸ ਠੀਕ ਹੈ।
ਉਹ ਗੱਲ ਸੁਣ ਮੇਰੀ ਜਨਾਬ।
ਕਮਾਲ ਦੀ ਗੱਲ ਹੈ। ਜਗਜੀਤ ਸਿੰਘ, ਇੱਥੇ ਆ ਮੇਰੇ ਕੋਲ ਆ, ਵੇਖ ਲੈ ਹੁਣ ਬਾਅਦ ਚ ਕਹਿੰਦੇ ਪੁਲਿਸ ਕੰਮ ਨਹੀਂ ਕਰਦੀ।
ਉਹ ਜਨਾਬ ਜੀ, ਜੇ ਨਸ਼ਾ ਖਤਮ ਕਰਨਾ ਹੋਵੇ ਨਾ ਤੇ ਸਰਕਾਰ ਤੇ ਪੁਲਿਸ ਰਲ ਕੇ 10 ਮਿੰਟ ਚ ਕਰ ਸਕਦੀ ਹੈ।
ਬਸ।
ਆ ਜਿਹੜੇ ਘੜਾਮ ਚੌਧਰੀ ਆ ਨਾ ਵਿੱਚ, ਮੈਂ ਤਾਂ ਕਹਿੰਦਾ ਇਹਨਾਂ ਨੂੰ ਮਤਾ ਪਾਉਣਾ ਚਾਹੀਦਾ ਪੰਚਾਇਤ ਨੂੰ ਵੀ ਜਿਹੜਾ ਪਿੰਡ 'ਚ ਨਸ਼ਾ ਵੇਚਦਾ, ਜਿਹੜਾ ਪੀਂਦਾ, ਉਹਦਾ ਬਾਈਕਾਟ ਕਰੋ।
ਹਾਂ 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 ਹਾਂ, ਸਹੀ ਗੱਲ ਹੈ। ਇੱਕ ਮਿੰਟ। ਹੈਲੋ ਜੀ ਜਨਾਬ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ। ਹਾਂਜੀ ਹਾਂਜੀ, ਅਸੀਂ ਰੇਡ ਕਰਦੇ ਹਾਂ, ਅੱਜ ਹੀ ਕਰਦੇ ਹਾਂ ਜੀ। ਠੀਕ ਹੈ ਜੀ। ਨਹੀਂ ਨਹੀਂ, ਮੈਂ ਚੱਲਿਆ ਜਨਾਬ। ਹਾਂ, ਜਗਜੀਤ ਸਿੰਘ ਮੇਰੇ ਨਾਲ ਹੈ, ਅਸੀਂ ਹੁਣੇ ਰੇਡ ਮਾਰਦੇ ਹਾਂ ਜੀ। ਜੀ ਜੀ, ਤੁਸੀਂ ਚਿੰਤਾ ਨਾ ਕਰੋ ਜਨਾਬ। ਹਾਂਜੀ, ਚੱਕ ਦਾਂਗੇ ਫੱਟੇ। ਠੀਕ ਹੈ, ਜੈ ਹਿੰਦ ਜਨਾਬ। ਜਗਜੀਤ ਸਿੰਘ ਸਾਹਿਬ ਦਾ ਫੋਨ ਆਇਆ ਸੀ।
ਜੀ ਜਨਾਬ। ਕੀ ਕਹਿੰਦੇ ਜਨਾਬ?
ਆ ਪਿੰਡ ਮਦਾਰਪੁਰ ਹੈਗਾ ਨਾ, ਉੱਥੇ ਇੱਕ ਬੰਦਾ ਚਿੱਟਾ ਵੇਚਦਾ।
ਹੈਗਾ ਜਨਾਬ। ਆਹਾ।
ਕਰ ਲਾ ਤਿਆਰੀ, ਪੀਲਾ ਪੰਜਾ ਚਲਾਉਣਾ ਉੱਤੇ।
ਜੀ ਜਨਾਬ।
ਹਾਂ, ਚੱਲ ਆ ਜਾ।
ਚਲੋ।
ਇੱਕ ਮਿੰਟ, ਤੂੰ ਏਦਾਂ ਕਰ, ਤੂੰ ਇੱਥੇ ਰਹਿ, ਮੈਂ ਨਾਲ ਦੀਪੇ ਨੂੰ ਲੈ ਜਾਣਾ, ਨਾਲ ਸ਼ਮਸ਼ੇਰ ਨੂੰ ਲੈ ਜਾਣਾ।
ਹਾਂ। ਹੂੰ।
ਐ ਤਾਂ ਯਾਰਾ ਪਟਾਇਆ ਫੇਰ ਇਹਨੇ ਬੜਾ ਤੰਗ ਕੀਤਾ। ਨਾਲੇ ਇਹਦਾ ਜਿਹੜੇ ਵੀ ਫੋਨ ਫਾਨ ਕਰਨਗੇ ਨਾ, ਉਹਨਾਂ ਨੂੰ ਇਤਲਾਹ ਦੇ ਦੀ ਕਿ ਬੰਦਾ ਅਸੀਂ ਤੱਤਾ ਠੰਡਾ ਕਰਤਾ ਤੁਹਾਡਾ।
ਜਨਾਬ, ਮੈਂ ਥੋੜਾ ਜਿਹਾ ਤੇ ਪੜਾ ਵਾਲੀ ਮਸ਼ੀਨ ਜਿਹੜੀ ਉਹ ਚਲਾ ਕੇ ਤੇ ਮਾੜਾ ਜਿਹਾ ਪਤਾ ਕਰ ਲਾਂ ਵੀ ਇਹ ਸਾਲਾ ਲੈਂਦਾ ਕਿੱਥੋਂ ਆ ਤੇ ਵੇਚਦਾ ਕਿਹਨੂੰ ਆ।
ਲੈ, ਜੇ ਇਹ ਕੰਮ ਹੋ ਜਾਊਗਾ ਨਾ ਤਾਂ ਫਿਰ ਵੇਖੀ ਜਾਈ, ਪੰਜਾਬ 'ਚੋਂ ਸਾਰੇ ਨਸ਼ੇ ਖਤਮ ਕਰ ਦਾਂਗੇ।
ਜਨਾਬ, ਇੱਕ ਗੱਲ ਹੋਰ ਹੈ।
ਹਾਂ।
ਆਹ ਜਿਹੜੀ ਸਰਕਾਰ ਨੇ ਨੰਬਰ ਛੱਡਿਆ ਵੀ ਨਸ਼ਾ ਵੇਚਦਾ ਨੰਬਰ ਗੁਪਤ ਰੱਖਿਆ ਜਾਊਗਾ, ਤੇ ਕਈ ਲੋਕ ਜਿਹੜੇ ਆ ਨਾ ਐਵੇਂ ਕਿਸੇ ਦਾ ਨੰਬਰ ਦੇ ਕੇ ਖੁੰਦਕ ਕੱਢਦੇ ਆ, ਇਹ ਕੰਮ ਮਾੜਾ।
ਹਾਂ ਹਾਂ, ਮਾੜਾ ਹੈਗਾ, ਅਸੀਂ ਤਾਂ ਬੰਦੇ ਨੂੰ ਪਛਾਣ ਲੈਨੇ ਵੀ ਕਿਹੜਾ ਵੇਚਦਾ ਕਿਹੜਾ ਨਹੀਂ। ਨਾਲੇ ਇੱਕ ਗੱਲ ਹੋਰ ਜਗਜੀਤ ਸਿੰਘ, ਜੇ ਲੋਕ ਸਾਡਾ ਸਾਥ ਦੇਣ ਨਾ ਤੇ ਪੰਜਾਬ 'ਚੋਂ ਨਸ਼ਾ ਤਾਂ ਖਤਮ ਐ ਹੋ ਜੇ ਐ।